ਬਹੁਤ ਪਾਪ ਨਹੀਂ ਦਿਖਾਈ ਦੇ ਰਿਹਾ ਗੁਨਾਹ ਗੁਨਾਹ ਨਹੀਂ ਦਿਖਾਈ ਦੇ ਰਿਹਾ ਕਤਲ ਕਤਲ ਨਹੀਂ ਦਿਖਾਈ ਦੇ ਰਿਹਾ ਚੋਰੀ ਚੋਰੀ ਨਹੀਂ ਦਿਖਾਈ ਦੇ ਰਹੀ ਮੂਰਖਤਾ ਮੂਰਖਤਾ ਨਹੀਂ ਦਿਖਾਈ ਦੇ ਰਹੀ ਕਿਉਂ ਅੰਧੇ ਜਨਮ ਤੋਂ ਅੰਧੇ ਕਥਾ ਸੁਣਦੇ ਸੁਣਦੇ ਕੀਰਤਨ ਸੁਣਦੇ ਸੁਣਦੇ ਬਾਣੀ ਦਾ ਪਾਠ ਜਪਦੇ ਜਪਦੇ پہلے پرماتما نہیں دکھائی دیا چاننا نہیں دکھائی دیا اندھیرا دکھائی دیں اپنی مورکھتا دکھائی گناہ دکھائی اور اے چنگا شگن ہے چنگی گل ہے ہزار ابیاسیا نے مینو آخیا گنے جی اگے پیچھے کے چنگے ہونے ہیں، ہاتھ گٹکا پکڑ لینا پاٹ کرنے ہیں، پتہ نہیں کتوں ماڑے خیال آ جائیں ਬੜਾ ਮਨ ਦੁਖੀ ਹੁੰਦਾ ਹੈ ਐ ਕਿ ਅੰਦਰ ਚੱਲਣ ਲੱਗ ਪਈ ਇੱਕ ਚੰਗੇ ਸਤਸੰਗੀ ਨੇ ਅੱਧੀ ਪੜਨਾ ਸਾਹਿਬ ਨੂੰ ਰੋਂਦੇ ਹੋਏ ਆਇਆ ਹੈ ਬਹੁਤ ਸੋਦੀ ਸਦਮੇ ਤੇ ਦਾਸ ਜੀ ਜਾਂਦਾ ਹੁੰਦਾ ਹੁਣ ਵੀ ਦਾਸ ਨੇ ਕੱਲ ਪੜਨਾ ਸਾਹਿਬ ਜਾਣਾ ਹੈ ਇੱਕ ਮਹਾਪੁਰਸ਼ਾਂ ਦੀ ਵਰਸੀ ਜੋ 50 60 ਸਾਲ ਤੋਂ ਮਨਾਏ ਜਾ ਰਹੀ ਹੈ ਦਾਸ ਦੀ 35 ਸਾਲਾਂ ਤੋਂ ਜੰਦਾ ਹੈ ਉਸ ਦਿਨ ਜਦ ਮੈਨੂੰ ਕਿਹਾ ਗਿਆ ਨਹੀਂ ਰੋਂਦੇ ਆਇਆ ਗਿਆ واحرو واحگرو جپ دیا واحر تے چیتے آئی گنا پاپ آ بڑی پیڑ آپ کیوں ہوئے کتے نے یاد آدھے دکھائی دن لگ پیا تو نہیں سے جاکھے پاپی پاپ نہیں دکھائی دیں پاپ برا پاپی ہی کو پیا مہاراج کہ بڑا پیارا لگتا ہے چنگا لگتا ہے पाप भोजन ही परदे लो महाराज देवा पाप बुरा पापी को प्यारा उन्हें तो प्यारा लगा बेईमानी के किए चंगी लग रही चोरी से सफलता मिल गई नचता जेब कट लइए कैसे दिए खुश हो गए किसी नु धोखा देता प्रसन्न हो जाए प्रसन्न हो जाए दिखें ऐसे जो चोरी करके प्रसन्न होता है جو قتل کر کے خوش ہوتا ہے جو ڈاکہ مار کے خوش ہوتا ہے جو دھوکہ دے کے خوش ہے جو ایمانی کر کے خوش ہو اندھیرہ ہی نہیں دکھائی دیا اندھیرا نہیں دکھائی جس نے اندھیرا نہیں دکھائی دا روشنی کتھوں دکھائی دے یہ خیال مین ادو ملیا سی رائے کو جدگی بھگوان سنگھ نے آخیا مسکین جی منوں اندھیرے کا کوئی گان نہیں اندھیرا کی آپ کچھ بھی پتا میں پن سات منٹ سوچتا رہا سی اتنے بیٹھ کے بھائی صاحب کہہ کی رہے اندھیرے کا کوئی گیان نہیں کیونکہ آم تو یہ آخیا جا رہا کی دنیا میں اندھیرا اندھیرا ایک اندر میرے اندھیرے کا کوئی گیان نہیں واقعی ਅੰਧੇਰੇ ਨੂੰ ਦੇਖਣ ਵਾਸਤੇ ਵੀ ਅੱਖਾਂ ਚ ਰੋਸ਼ਨੀ ਚਾਹੀਦੀ ਹੈ। ਪਾਪ ਨੂੰ ਸਮਝਣ ਵਾਸਤੇ ਵੀ ਕੁਝ ਗਿਆਨ ਚਾਹੀਦਾ ਹੈ। ਜਦ ਬੇਈਮਾਨੀ ਬੇਈਮਾਨੀ ਦਿਖਾਈ ਦੇਵੇ ਤੇ ਦਿਲ ਤੇ ਬੋਝ ਵੜਦਾ ਹੈ। ਜਦ ਝੂਠ ਬੋਲਣਾ ਝੂਠ ਦਿਖਾਈ ਦੇਵੇ ਤੇ ਹਿਰਦੇ ਤੇ ਬੋਝ ਵੜਦਾ ਹੈ। ਜਦ ਪਾਪ ਕਰਨਾ ਪਾਪ ਦਿਖਾਈ ਦੇਵੇ ਤੇ ਹਿਰਦੇ ਨੂੰ ਤਲਪਾਵੇ ਤੇ ਗਿਆਨੀ ਹੋਵੇ। ਇਨੂੰ ਅੰਧੇਰਾ ਦਿਖਾਈ ਦੇਣ ਲੱਗ ਪਿਆ। ਏਦੀ ਅੱਖਾਂ ਵਿੱਚ ਰੋਸ਼ਨੀ ਆ ਗਈ। ਅੰਧੇਰਾ ਦਿਖਾਈ ਦੇਣ ਲੱਗ ਪਿਆ ਰੋਸ਼ਨੀ ਦਿਖਾਈ ਦੇ। ਇਹਨੇ ਅੱਧਾ ਰਸਤਾ ਤੈਅ ਕਰ ਲਿਆ। ਇਹਨੂੰ ਪਾਪ-ਪਾਤ ਦਿਖਾਈ ਦੇਣ ਲੱਗ ਪਏ ਕਿ ਜਿਆਦਾ ਦਿਨ ਪਾਪ ਨਹੀਂ ਕਰ ਸਕੇਗਾ। ਇਹਨੂੰ ਮੂਰਖਤਾ-ਮੂਰਖਤਾ ਦਿਖਾਈ ਦੇਣ ਲੱਗ ਪਈਏ ਕਿ ਹੁਣ ਮੂਰਖਤਾ ਦੇਚ ਨਹੀਂ ਜੀਵੇਗਾ। ਇਨੂੰ ਬੇਈਮਾਨੀ ਬੇਈਮਾਨੀ ਦਿਖਾਈ ਦੇਣ ਲੱਗ ਪਈਏ ਔਰ ਹਿਰਦੇ ਦਾ ਬੋਝ ਬਣਨ ਲੱਗ ਪਈਏ ਕਿ ਉਹ ਗੱਦੇ ਬੇਈਮਾਨੀ ਨਹੀਂ ਕਰ ਸਕਦੇ। ਇਨੂੰ ਝੂਠ ਜੋੜ ਦਿਖਾਈ ਦੇਣ ਲੱਗਦੇ ਔਰ ਹਿਰਦੇ ਤੇ ਬੋਝ ਬਣਦਾ ਕਿ ਕਿੰਨੇ ਦਿਨ ਜੀਵੇਗਾ ਝੂਠ। ਨਹੀਂ ਜੀਵੇ। ਸਵੇਰੇ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲਦੇ ਨੇ ਬਿਨਾ ਲੋੜ ਤੋਂ ਬੋਲਦੇ ਨੇ। ਬੱਚਿਆਂ ਨਾਲ ਝੂਠ ਬੋਲਦੇ ਨੇ ਪਰਿਵਾਰ ਨਾਲ ਬਝੂਠ ਬੋਲਦੇ ਨੇ ਸੰਸਾਰ ਨਾਲ ਝੂਠ ਬੋਲਦੇ ਨੇ ਝੂਠ-ਜੂਠ ਦੇਖਾਈ ਨਹੀਂ ਜਾਂਦਾ ਅੰਧੇਰਾ ਨਹੀਂ ਦਿਖਾਈ ਦਿੰਦਾ ਹੁਣ ਗੁਰੂ ਅਨੰਤਦੇਵ ਜੀ ਮਹਾਰਾਜ ਜੀ ਕਹਿੰਦੇ ਅੰਦੇ ਇਹ ਨਾ ਆਖਿਆ ਨਾ ਜਨਮ ਖਲੋਇਣ ਨਾਲ ਜਿਨ੍ਹਾਂ ਨੂੰ ਬਾਹਰ ਦਾ ਅੰਧੇਰਾ ਨਹੀਂ ਦਿਖਾਈ ਦਿੰਦਾ ਪਦਾਰਥ ਨਹੀਂ ਦਿਖਾਈ ਦਿੰਦੇ ਸੰਸਾਰ ਨਹੀਂ ਦਿਖਾਈ ਦਿੰਦੇ ਗੁਰਨਾਣਿਕ ਦੇਵ ਜੀ ਮਹਾਰਾਜ ਕਹਿੰਦੇ ਅੰਦੇ ਨਾ ਨਹੀਂ ਅੰਦੇ ਇਹਨਾਂ ਨੂੰ ਅੰਦੇ ਕਹਿਣ ਦੀ ਲੋੜ ਨਹੀਂ ਅੰਦੇ ਇਹ ਨਾ ਅੱਖੀਆਂ ਨੇ ਜਿਨ ਮੁਖ ਲੋਇਣ ਨਾ ਅੰਦੇ ਸਹੀ ਨਾਨਕਾ ਜੋ ਖਸਮਾਂ ਵੰਦੇ ਇਹਨਾਂ ਨੂੰ ਖਸਮ ਨਹੀਂ ਦਿਖਾਈ ਦਿੰਦਾ ਮਾਲਕ ਨਹੀਂ ਦਿਖਾਈ ਦਿੰਦਾ ਪ੍ਰਮਾਤਮਾ ਨੇ ਦਿਖਾਈ ਦਿੰਦਾ ਭਗਵਾਨ ਨੇ ਹੀ ਦਿਖਾਈ ਦਿੰਦਾ ਇਹ ਅੰਦੇ ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ ਇੰਨਾ ਅੰਧਿਆਂ ਦੀ ਤਾਦਾਦ ਬਹੁਤ ਥੋੜੀ ਏ ਬਹੁਤ ਥੋੜੀ ਏ ਬਹੁਤ ਵੱਡਾ ਇਕੱਠ ਹੋਵੇ ਤੇ ਕਿਧਰੇ ਇਕੱਡਾ ਹੋ ਜਿਆਦਾ ਨਹੀਂ ਹੁੰਦਾ ਸਾਰੀ ਦੁਨੀਆ ਵਿੱਚ ਐਸੇ ਅੰਧਿਆਂ ਦੀ ਤਾਦਾਦ ਬਹੁਤ ਥੋੜੀ ਏ ਬਹੁਤ ਥੋੜੀ ਏ ਜਿਨ੍ਹਾਂ ਨੂੰ ਸੰਸਾਰ ਲਈ ਦਿਖਾਈ ਨਹੀਂ ਦੇਦਾ ਪਰਵਾਰ ਨਹੀਂ ਦਿਖਾਈ ਦੇਦਾ ਪਦਾਰਥ ਨਹੀਂ ਦਿਖਾਈ ਦੇਦਾ ਪਰ ਜਿਨ੍ਹਾਂ ਨੂੰ ਪ੍ਰਮਾਤਮਾ ਨਹੀਂ ਦਿਖਾਈ ਦਿੰਦਾ ਐਸੇ ਅੰਧਿਆਂ ਨਾਲ ਤੇ ਸੰਸਾਰ ਭਰਿਆ ਹੋਇਆ ਹੈ ساری دنیا کنچر پوٹ لے لے نمسکارے بوجھی کاجی نی اندھے آئے ادھے کاجی نے نہیں سمجھے نہیں سمجھے جب ہاتھی نے متھا ٹیکے نا تو سکندر ہاتھی نا گصہ آیا کھلانے پلانے ہیں کہ متھا ٹیک دے کبھی اور گصے نال مر گیا ਗੰਗਾ ਚੜੀ ਹੋਈ ਸੀ ਸਾਵਣ ਬਾਦਲੋਂ ਦੇ ਦਿਨ ਸਨ ਪਾਣੀ ਬੜਾ ਗਹਿਰਾ ਵਗ ਰਿਹਾ ਸੀ ਅਖੇ ਨੂੰ ਗੰਗਾ ਛੁੱਟ ਗਈ ਬਣਿਆ ਹੋਇਆ ਤੇ ਸੀ ਤੇ ਡੁੱਬ ਜਾਏਗਾ ਤੜਪ ਤੜਪ ਕੇ ਮਰੇਗਾ ਬਣਿਆ ਆ ਜਾਂਦੇ ਹੈ ਹੱਥ ਪੈਰ ਤੇ ਬੰਨੇ ਛੁੱਟ ਦਿੱਤਾ ਗਿਆ ਗੰਗਾ ਹੈਰਾਨਗੀ ਦੀ ਗੱਲ ਜਿਹੜੀਆਂ ਲਹਿਰਾਂ ਮਨੁੱਖ ਨੂੰ ਡੋਬ ਕੇ ਰੱਖ ਦਿੰਦੀਆਂ ਨੇ ਉਹਨਾਂ ਲਹਿਰਾਂ ਨੇ ਕਬੀਰ ਨੂੰ ਕਿਨਾਰੇ ਤੇ ਲਾ ਦਿੱਤਾ گنگا کی لے میری ٹوٹی لہرہ نے یہ بندھن توڑ دیتے اردو کا شاعر سہارا نہ دیتی اگر موجے طوفان سہارا نہ دیتی اگر موجے طوفان ڈبو ہی دیا تھا ہمیں نا خدا نے ملانے نے تو ڈوبی دیا سہارا نہ دیتی اگر موجود توفاں ڈبو ہی جی آخا ہمیں نہ خدا ایک لہرا نے پار کر دیتا دے موجا نے پار کر دیتا سکندر لوڈی نے تو ڈوب کے, کے رکھ دیتا سی دن نے تو ڈوب کے, کے رکھ دیتا سی کمال دی کر لہرا نے کبیر نو کنارے کے لائے سارا بنارس کہہ رہے ہیں کبیر پاگل ہے ਬਾਦਲ ਬਾਦਲ ਤੇ ਸਾਰੇ ਬਨਾਰਸ ਦੇ ਵਾਸੀਆਂ ਨੂੰ ਕਹੋ ਨਸ ਇੱਕੋ ਹੀ ਬੰਦਾ ਜਿਹੜਾ ਸਿਆਣਾ ਹੈ ਬਾਕੀ ਸਭ ਬਾਦਲ ਪਰ ਕੀਤਾ ਕੀ ਜਾਏ ਗਲਤੁਲ ਆਮ ਸਹੀ ਬਹੁ ਗਿਣਤੀ ਦੇ ਚ ਲੋਕੀ ਗਲਤੋਂ ਵੰਤੋਂ ਸਹੀ ਸਮਝੇ ਜਾਦੇ ਤੇ ਕਿਦਰੇ ਹਜ਼ਾਰਾਂ ਲੱਖਾਂ ਚ ਇੱਕ ਬੰਦਾ ਠੀਕ ਹੋਵੇ ਤੇ ਬਾਦਲ ਸਮਝਿਆ ਹਾਲਾਤ ਐਸੇ ਹੋ ਗਏ ਨੇ میں عرض کرا پنجاب دی گل میں نو بول دی نہیں ایک ماں میں نو کہن لگی بہت پرانے گا اب بچہ تے نیرائی سانت ہے میں کہا تو بھی بچہ نیرائی سانت ہے میں کہا سانت دی فانو سامت ہے میں چار سال دا ایک کوئی کلاس سے بیٹھا ہے بڑا مورک ہے سارا دن گلتیاں ہی کر دا ہے نیرائی سانت جامل ہے مکٹ تو گئے ਮੈਂ ਤਾਂ ਹੱਲ ਹੋ ਗਿਆ ਸੰਤ ਮਖੱਟੂ ਹੁੰਦੇ ਸੰਤ ਮੂਰਖ ਹੁੰਦੇ ਸੰਤ ਚਾਰ-ਚਾਰ ਸਾਲ ਇੱਕ ਕੋਈ ਕਲਾਸ ਵਿੱਚ ਬੈਠੇ ਰਹਿੰਦੇ ਕਾਰਨ ਕੀ ਹੈ ਜਦ ਕਦੀ ਕੋਈ ਸਹੀ ਸੰਤ ਹੋ ਜਾਏ ਸਮਾਜ ਨਾਲ ਤੇ ਤਾਲ ਮਿਲ ਬੈਠਦਾ ਨਹੀਂ ਹੁੰਦਾ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ ਹੁਣ ਮੂਰਖ ਕੌਣ ਹੈ ਤੇ ਬਗਦ ਕੌਣ ਹੈ ਪਾਗਲ ਕੌਣ ਹੈ ਤੇ ਸੰਤ ਕੌਣ ਹੈ ਕੌਣ ਪਛਾਣ ਕਰੇ ਇਸ ਵਾਸਤੇ ਅਕਸਰ ਮੈਂ ਅਰਜ ਕਰਦਾ ਹਾਂ ਤੇ ਉਹ ਦੌੜਾ ਗਿਆ ਸੰਤ ਵੀ ਪਹਿਚਾਨ ਸੰਤ ਕਰ ਸਕਦਾ ਦੂਸਰਾ ਨਹੀਂ ਕਰ ਸਕਦਾ ਇਹ ਵੱਡਾ ਉੱਚਾ ਹੋਵੇ ਕੋਏ ਇਸ ਉੱਚੇ ਕੋ ਜਾਣੇ ਸੋਏ ਸੰਤਾਂ ਦਾ ਲਿਬਾਸ ਪਹਿਨ ਕੇ ਵੀ ਮੈਂ ਸੰਤਾਂ ਨਾਲ ਬੜਾ ਬਰਮੜਾ ਕੀਤਾ ਜਦੋਂ ਮੈਂ ਪੜਦਾ ਸੀ ਸੰਸਕ੍ਰਿਤੀ ਸਲੋਕ ਗੁਰਵਾਣੇ ਸਭ ਕੁਝ ਦੇਖੇ ਲਿਬਾਸ ਸੰਤ ਨਹੀਂ ਆਉਂਦਾ ਸੰਤ ਨੂੰ ਸਿਰਫ ਸੰਤ ਪਹਿਚਾਣ ਸਕਦਾ ਐਸਾ ਗੁਰੂ ਨਾਨਕ ਦੇਵ ਜੀ ਆਪ ਕਹਿੰਦੇ ਨੇ ਇਹ ਵੱਡ ਊਚਾ ਹੋਵੇ ਕੋਏ ਇਸ ਊਝੇ ਕੋ ਜਾਣੇ ਸੋਏ ਪ੍ਰਮਾਤਮਾ ਨੂੰ ਇਹ ਕੌਣ ਸਮਝੇਗਾ ਜੋ ਪ੍ਰਮਾਤਮਾ ਜੈਸਾ ਹੋ ਜਾਏ ਅਰਜਨ ਐਸਾ ਚਾਹੀਏ ਜੈਸਾ ਹਰੀ ਹੋਏ ਹਰੀ ਦਾ ਭਗਤ ਐਸਾ ਚਾਹੀਦਾ ਜੈਸਾ ਹਰੀ ਹੈ ਇਸ ਤੋਂ ਬਿਨਾ ਹਰੀ ਦੀ ਸਮਝ ਨਹੀਂ ਆਈ ایک بچے نو کی پتا میں دہرا دیا ایک بچے نو کی پتا جوانی کی آتی جوان اس دے سامنے بیٹھے بچے جانی کی جانی کے جذبات کی آدھے جوانی کا حلاس کی آتا ہے جوانی کا جوش کی ہوں ہے واستوک جوانی کی آتی بچے نو کی پتا ہے جوان بن کے پتا چلتا ہے جوانی کی ਔਰ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਆਉਂਦਾ ਹੈ ਬੁਢੇਪੇ ਦੀ ਖਾਸੀਅਤ ਕੀ ਹੁੰਦੀ ਹੈ ਬੁਢੇਪੇ ਦੀ ਅਹਿਮੀਅਤ ਕੀ ਹੁੰਦੀ ਹੈ ਬੁਢੇਪੇ ਦੀ ਕਮਜ਼ੋਰੀ ਕੀ ਹੁੰਦੀ ਹੈ ਬੁਢੇਪੇ ਦੀ ਮਜਬੂਰੀ ਕੀ ਹੁੰਦੀ ਹੈ ਜਵਾਨ ਨੂੰ ਕੀ ਪਤਾ ਹੈ ਭਾਵੇਂ ਬੁੱਢੇ ਉਸਦੇ ਸਾਹਮਣੇ ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ ਹੋਜਣੇ ਤੱਕ ਔਰ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ ਭਾਵੇਂ ਅਰਥੀਆਂ ਉਸਨੇ ਮੁੰਡੇ ਦੇ ਚੁੱਕੀਆਂ ਹੋਵੇ ਭਾਵੇਂ ਸੈਂਕੜੇ ਦਫਾ ਸ਼ਮਸ਼ਾਨਗਾਹ ਨਗਾੜ ਗਿਆ ਹੋਵੇ ਆਵੇਂ ਸੈਕੜੇ ਲਾਸ਼ਾਂ ਦੇਖੀਆਂ ਹਨ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤ ਪਣਾ ਕਿਸ ਨੂੰ ਕਹਿੰਦੇ ਨੇ ਇਹ ਵੀ ਮੈਸ ਕਰਦੇ ਕਿ ਨੂੰ ਹੰਕਾਰ ਸਮਝ ਲੋ ਜਾਂ ਨਿਰਬਾਰਤਾ ਸਮਝ ਲੋ ਜਾਂ ਮੂਰਖਤਾ ਸਮਝ ਲੋ ਹਿਰਦੇ ਤੇ ਬਹੁਤ ਜ਼ਰੂਰ ਪਹਿ ਜਾਂਦਾ ਜਦ ਕੋਈ ਸਟੇਟਮੈਂਟ ਸੰਤ ਕਹਿੰਦਾ ਹੈ میں مہاراج کی ہزوری چہ رہا اور اس کو سچائی سمجھا سنت بنا نہیں ہے میرے سنت بنے کی سمجھ ہے میں سنت نہیں ہوں اس میں قبول کرنا ایس واسطے کسی کو کسی کی انگل اٹھے گی ٹھیک ہے اٹھنی چاہیے وہ صحیح اٹھے گی میں قبول ہی کر لیا گل ہی ختم اور یہ سچائی ہے مہاراج کی ہزوری چھوٹ بولنا تے گناہ ہے نا میں سنت نہیں ہوں

ਅਨੇ ਆਦਕੀ ਤੇ ਮੈਨੂੰ ਢੋਂਦਿਆ ਆ ਕਿ ਤੁਸੀਂ ਮੇਰਾ ਨਾਮ ਸਟੇਜ ਤੇ ਲੈ ਲਿਆ ਹੈ ਤੇ ਹੁਣ ਮੈਨੂੰ ਕਈ ਤੰਗ ਕਰਦੇ ਨੇ ਮੇਰੇ ਦਰਸ਼ਨਾ ਨਹੀਂ ਆ ਜਾਂਦੇ ਕੋਰੋਨਾ ਮਰਜੈਂਸੀ ਫੋਕ ਦੀ ਦੁਕਾਨ ਸੀ ਕਪੜੇ ਦੀ ਐਲਗਨ ਮਿਲਦੀ ਉਸਦੇ ਕੋਲ ਪਹਿ ਜਾਣੀ ਸੀ ਕੋਰੋਨਾ ਜੋ ਖੇਡ ਰਸ ਮੇਨ ਬਾਜ਼ਾਰ ਦੇ ਚ ਵੱਡੀ ਦੁਕਾਨ ਸਭ ਤੋਂ ਵੱਡੀ ਉਸਦੇ ਇਸ ਸਾਰਾ ਬਾਜ਼ਾਰ ਜੈਲੀਆਂ ਦੇ ਤੇ ਸਾਰੇ ਉਸ ਨੂੰ ਕਹਿਣ ਸੰਤਰੀ ਸਭ ਸਾਰੇ ਉਹਦੇ ਕੋਲ 5-10 ਮਿੰਟ ਬੈਠ ਕੇ ਖੁਸ਼ੀ ਮਹਿਸੂਸ ਕਰਦੇ ਸੈਜੇ ਸੈਜੇ ਕੋਈ 핀ਛਾ ਲੜਕੀਆਂ ਸੰਵਿਆਹ ਦਿੱਤੀਆਂ ਦੁਕਾਨ ਵੀ ਛੋੜ ਦਿੱਤੀ ਕੋਰੋਨਾ ਦਾ ਕੰਮ ਰਾਤ ਨੂੰ 2:00 ਵਜੇ ਉੱਠ ਕੇ ਮਾਰਾਇ ਦਾ ਪ੍ਰਕਾਸ਼ ਕਰਕੇ ਬਸ ਭਜਨ ਲਿਜਨੇ ਦੇ ਦਿਨ ਨੂੰ ਗੰਗਾ ਤੋਂ ਪਾਰ ਚਲਾ ਜਾਂਦੇ ਤੇ ਗੰਗਾ ਉੱਤੇ ਸਾਰਾ ਦਿਨ ਉੱਥੇ ਕੱਟਦੇ। ਸ਼ਾਮੇ ਵਾਪਸ ਆਂਦੇ ਪਾਈ ਬਾਦਰ ਸ। ਉਹਨੂੰ ਵੇਖ ਕੇ ਮੈਨੂੰ ਬੜੀ ਈਰਖ ਆਈ। ਪਤਾ ਹੈ ਕੀ? 30 ਸਾਲ ਪਹਿਲੇ ਮੇਰੇ ਕੋਲ ਆ ਕੇ ਜਪਜੀ ਸਾਹਿਬ ਦੇ ਅਰਥ ਪੁੱਛਦਾ ਹੁੰਦਾ ਸੀ। ਅੰਮ੍ਰਿਤ ਵੇਲੇ ਆਂਦਾ ਸੀ ਉਹ ਵੀ ਜਵਾਨ ਸੀ, ਮੈਂ ਵੀ ਜਵਾਨ। ਦੋਸਤੀ ਸੀ। ਇੱਕ ਇੱਕ ਪੌੜੀ ਦੇ ਮੇਰੇ ਕੋਲ ਸਵੇਰੇ ਆ ਕੇ ਅਰਥ ਪੁੱਛਦਾ ਸੀ ਮੈਂ ਉਸਨੂੰ ਦੱਸਦਾ ਸੀ ਅਭਿਆਸੀ ਜਾਣ ਕੇ ਵੀ ਸਿਆਣਾ ਹੈ ਗੁਰਮੁਖ ਕੋਸਤੇ ਹੋ ਗਈ ਉਹ ਤਿੰਨ ਸਾਲਾਂ ਚ ਮੈਂ ਦੇਖਿਆ ਉਸ ਬਾਦੀ ਦਿਨ ਉਹ ਕਿੰਨਾ ਅਗਲਾ ਲੱਗਿਆ ਮੈਨੂੰ ਈਰਖਾ ਹੋਈ ਹਰ ਦੋ ਦੀ ਕੱਲ ਤੱਕ ਅਰਥ ਮੇਰੇ ਕੋਲ ਪੁੱਛਦਾ ਸੀ ਕਿ ਅੱਜ ਪਹੁੰਚ ਗਏ ਆਪਾਂ ਜੀ ਅਰਥ ਕੀ ਦੱਸੇ ਜਾਣੇ ਇਹ ਤੇ ਜੈਫੇ ਕੋ ਪੁਲਿਸ ਵਾਲਾ ਚੌਕ ਤੇ ਖੜਾ ਹੈ ਕਾਰਾਂ ਨੂੰ ਕਹਿੰਦਾ ਇੰਜ ਜਾ ਇੰਜ ਜਾ ਆਪ ਉਸੇ ਤੋਂ ਉਸੇ ਕੜਾ ਰਹੇ ਨੇ ਕਿ ਇਹ ਮੈਨੂੰ ਹੀਰਖਾ ਹੋਈ ਔਰ ਮੈਨੂੰ ਪਹਿਲੀ ਵਾਰ ਪਤਾ ਚੱਲਿਆ ਕਿ ਭਾਰਮਤ ਹੀਰਖਾ ਵੀ ਹੈ ਉਸ ਤੋਂ ਪਹਿਲੇ ਮੈਨੂੰ ਨਹੀਂ ਪਤਾ ਸੀ ਤੇ ਇਹ ਪਹੁੰਚ ਗਿਆ ਸਮਾਦੀ ਲੈਣ ਹੋ ਗਿਆ ਮੈਨੂੰ ਖੁਸ਼ੀ ਹੋਣੀ ਚਾਹੀਦੀ ਸੀ ਮੈਨੂੰ ਦੁੱਖ ਹੋਇਆ ਰਸਤਾ ਮੈਂ ਦੱਸਿਆ ਇਹ ਪਹੁੰਚ ਗਿਆ میں انہوں تھے ہی چوکتے ہیں انہوں میں یہ دیکھو لو پوچھے ہیں پرکہ تیری سمادی کے میں لگتے ہیں تو اٹھے پیر کے میں جڑے آ رہتے ہیں تو یہ مستی کے میں حاصل کرتے ہیں اے سانتے مند ہے اور انہوں بے کہ میرا من صدکار نال بار جاند ہے انہوں کچھ دن ایرکھا رہی سی ایرکھا دا اپنا ایک دائرہ ہونے ہیں ہر جگہ منوں کو ایرکھا نہیں کر سکتا ਹਰ ਜਗ੍ਹਾ ਮਨੋ ਕਪੜਾ ਹੰਕਾਰ ਵੀ ਨਹੀਂ ਪ੍ਰਗਟ ਕਰ ਸਕਦਾ ਇਸ ਚੱਕਰ 'ਚ ਨਾ ਪੈਣਾ ਕਿ ਹਰ ਜਗ੍ਹਾ ਮਨੋ ਕਪੜਾ ਹੰਕਾਰ ਪ੍ਰਗਟ ਕਰ ਸਕਦਾ ਹੈ ਹਰ ਜਗ੍ਹਾ ਮਨੋ ਕ੍ਰੋਧ ਵੀ ਨਹੀਂ ਕਰ ਸਕਦਾ ਕ੍ਰੋਧ ਕਮਜ਼ੋਰ ਤੇ ਆਵੇਗਾ ਹੰਕਾਰ ਵੀ ਮਨੋ ਕੋਥੇ ਪ੍ਰਗਟ ਕਰ ਸਕਦਾ ਜੇ ਉਸ ਤੋਂ ਅੱਗੇ ਕਮਜ਼ੋਰ ਹੋਵੇ ਤਾਕਤਵਰਾਂ ਦੇ ਸਾਹਮਣੇ ਨਹੀਂ ਪ੍ਰਗਟ ਕਰ ਸਕਦਾ ਈਰਖਾ ਬਰਾਬਰੀ ਵਾਲੇ ਦੇ ਨਾਲ ਹੋਣੀ ਹੈ ਜਿਸੀ ਪ੍ਰਾਦਿ ਪ੍ਰਾਣ ਨਾਲ ਈਰਖਾ ਹੋ ਸਕਦੀ ਹੈ ਸ਼ਾਇਦ ਹੀ ਕਿਸੇ ਦੀ ਹੋਵੇ ਮਿੱਤਰ ਦੀ ਮਿੱਤਰ ਨਾਲ ਈਰਖਾ ਹੋ ਸਕਦੀ ਹੈ ਸ਼ਾਇਦ ਹੀ ਕਿਸੇ ਦੀ ਹੋਵੇ جیسے بین گراؤ دیرکھا ہو سکتی ہے شاید ہی کسی ایک میں ہوہرن دے دیں ایک بچی دناڈ گھرانے وی پیٹے آئیے اپنے گھر ماں باپ کو لائی ہے پندرہ بھی دن بعد سورے گھر جا رہی ہے تو ماں باپ نے بدائیگی دیتی ਹੱਲ ਫੁੱਲ ਦੇ ਕੇ ਕਪੜੇ ਦੇ ਕੇ 12 ਗੱਟਾ ਦੇ ਕੇ ਕੋ ਨਕਲੀ ਦੇ ਕੇ ਬਹੁਤ ਕੁਝ ਦੇ ਕੇ ਤੋਰਦੇ ਕਹਿਣ ਉਸ ਦਿਨ ਆੜ ਨੇ ਬੱਚੀ ਵੀ ਖੁਸ਼ ਮਾਂ ਬਾਪ ਵੀ ਖੁਸ਼ ਸਾਰਾ ਸਮਾਨ ਚੁਕਿਆ ਹੈ ਦੋ ਨੌਕਰਾਨੀਆਂ ਨੇ ਉਹਨੂੰ ਵਿਦਾਈ ਦੇ ਰਹੇ ਗੱਡੀ 'ਚ ਬਿਠਾ ਰਹੇ ਸਮਾਨ ਨੌਕਰਾਨੀਆਂ ਨੇ ਚੁਕਿਆ ਹੈ ਤੇ ਨੌਕਰਾਨੀਆਂ ਵੀ ਖੁਸ਼ ਬਾਲਕਨ ਦੀ ਲੜਕੀ ਹੈ ਵਿਦਾ ਹੋ ਰਹੀ ਹੈ ਸਾਰੇ ਘਰ ਜਾ ਰਹੀ ਆਪਣੇ ਘਰ ਜਾ ਰਹੀ ਨੌਕਰਾਨੀਆਂ ਦੋਵੇਂ 15 ਦਿਨਾਂ ਬਾਅਦ ਇੱਕ ਨੌਕਰਾਨੀ ਨੇ 10 ਦਿਨ ਦੀ ਛੁੱਟੀ ਮੰਗ ਲਈ ਜ਼ਰੂਰੀ ਤੇ ਮਾਲਕਣ ਨੇ ਛੁੱਟੀ ਦੇ ਦਿੱਤੀ ਤੇ ਮਾਲਕਣ ਨੇ ਉਸ ਨੂੰ ਦੋ ਸਾੜੀਆਂ ਦੇ ਦਿੱਤੀਆਂ ਕੁਝ ਜੰਮੜੇ ਦੇ ਦਿੱਤੇ ਥੋੜਾ ਜਿਹਾ ਫਲ ਦੇ ਦਿੱਤਾ ਕੁਝ ਹੋਰ ਸਾਜ਼ੋ ਸਮਾਨ ਦਿੱਤਾ ਬਈ ਘਰ ਜਾ ਰਹੀ ਆਪ بچے ہاں کل جا رہی ہے یہ لے کے جد نوکرانی جا رہی ہے جدی دو جی نوکرانی اسی نے جل بن رہی ہے یہ لکھا نال سڑ ہے اہلے جا رہی ہے انہوں آگ لگ رہی ہے بھئی حد دو بھی پہلے گئے دس دن پہلے وہ لڑکی اتنا کچھ لے کے گئی تو نہیں جلی کہ تھوڑا جہاں بیچاری سمان لے کے جا رہی ہے تو ارکانال جل گئی ਜੈਲਸੀ ਨਾਲ ਭਰ ਦੇ ਕੇ ਫਿਰ ਇਹਦੇ ਅੰਦਰ ਸਾੜੇ ਕਿਉਂ ਉਹ ਜਿਹੜਾ ਮਾਲਕਣ ਦੀ ਲੜਕੀ ਸੀ ਨਾ ਉਹ ਇਹਦੀ ਈਰਖਾ ਦੀ ਰੇਂਜ ਦੇ ਵਿੱਚ ਨਹੀਂ ਆਉਂਦੀ ਸੀ ਉਹਦੀ ਈਰਖਾ ਦੇ दायरे 'ਚ ਨਹੀਂ ਆਉਂਦੀ ਸੀ ਆਪ ਸਾਰੇ ਜਾਣਦੇ ਹੋ ਉਹ ਇਸ ਨੌਕਰਾਨੀ ਦੀ ਈਰਖਾ ਦੇ दायरे ਤੋਂ ਅੱਗੇ ਸੀ ਉਹਦੇ ਨਾਲ ਕਾਦੀ ਈਰਖਾ ਇਹ ਜਿਹੜੀ ਨੌਕਰਾਨੀ ਹੈ ਜਿਹਦੀ ਈਰਖਾ ਦੀ ਰੇਂਜ ਦੇ ਚਾਹੇ ਜਿਹਦੀ ਈਰਖਾ ਦੇ दायरे ਚਾਹੇ جل بن گئے بھائی بہادر سنگھ میری دے دائرے کیونکہ میرے کو پڑھتا میرے کو دوستی سی مترتا سی جب سورت جڑ گئی اس کی اگمی کھیت بن گئی شگل جی بیٹھے نے میرے تو اس زمانے الزام لایا وہی ماں نے میرے ਮੁੰਡੇ ਨੂੰ ਮਸਕੀਨ ਨੇ ਪਾਗਲ ਕਰ ਦਿੱਤਾ ਇਹ ਕਿ ਇਸ ਸੁਗਲਦੀ ਨੇ ਵੀ ਆ ਕੇ ਦੱਸਿਆ ਉਹਦੀ ਮਾਂ ਇੰਜ ਕਹਿੰਦੀ ਹੈ ਮੈਂ ਕਿ ਗੱਲ ਇਹ ਹੈ ਉਹਦੇ ਮੁੰਡੇ ਨੂੰ ਸੰਸਾਰ ਦਾ ਸਭ ਤੋਂ ਵੱਡਾ ਪਰਮਾਤਮਾ ਨੇ ਸਿਆਣਾ ਕਰ ਦਿੱਤਾ ਗੁਰੂ ਨੇ ਸਿਆਣਾ ਕਰ ਅਸੀਂ ਕਿ ਉਹਨੋਂ ਜੋ ਹੈ ਪਾਗਲ ਕਰਨਾ ਸੀ ਤੇ ਮੈਂ ਕਿ ਹੁਣ ਉਸ ਪਾਗਲ ਕੋਲੋਂ ਮੈਨੂੰ ਪੁੱਛਣਾ ਪੈਗਾ ਇਹ ਪਾਗਲਪਣਾ ਕਿਵੇਂ ਮਿਲਦਾ ਮੈਨੂੰ ਵੀ ਉਸ ਪਾਗਲਪੁਰ ਮੈਨੂੰ ਇਹ ਪੁੱਛਣਾ ਹੈ। ਉਹ ਮਾਂ ਮੈਨੂੰ ਮਿਲੀ ਉਹਦਾ ਚਿਹਰਾ ਬਦਲਿਆ ਹੈ। ਹਮੇਸ਼ਾ ਖੁਸ਼ ਮਿਲਦੀ ਸੀ। ਮੁੰਡਾ ਜਾਂ ਦੋਸਤ ਦਾ ਸਮਾਦੇ ਨਹੀਂ ਹੋ ਗਿਆ। ਔਖੀ ਹੋ ਕੇ ਮੈਨੂੰ ਮਿਲੀ। ਕਹਿੰਦੇ ਕੁਝ ਨਾ ਸਕੇ ਪਰ ਮੈਂ ਉਹਦਾ ਚਿਹਰਾ ਪੜ ਲਿਆ। ਇਹਨੂੰ ਵਿਲਿਆ ਨਹੀਂ। ਇਹ ਪਤਾ ਨਹੀਂ ਕੀ ਸਿਕੰਦਾਰੇ ਹੈ। ਹੀ ਦਸਦਾਰੇ ਐਸੇ ਉਹ ਤੇ ਕੁਛ ਨਾ ਬੋਲੀ ਪਰ ਮੈਂ ਬੋਲਿਆ ਸੀ ਮੈਂ ਖਮਾ ਤੂੰ ਕੁਝ ਐਸੀ ਅਸੀਸ ਕਰ ਉਹਦਾ ਜਿਹੜਾ ਪਾਗਲਪਨ ਇਹਨਾਂ ਮੈਨੂੰ ਮਿਲਦਾ ਲੋਕੀ ਮੈਨੂੰ ਗਿਆਨੀ ਕਹਿੰਦੇ ਨੇ ਉਹਦਾ ਪਾਗਲਪਨ ਮੈਨੂੰ ਅਜਿਹਾ ਜੇ ਕਿਸੇ ਖੁਸ਼ਕਿਸਮਤ ਨੂੰ ਮਿਲਦਾ ਹੈ ਜੇ ਕਿਸੇ ਬਾਗਾਂ ਵਾਲੇ ਨੂੰ ਮਿਲਦਾ ਹੈ ਜੇ ਕਿਸੇ ਕਿਸਮਤ ਵਾਲੇ ਨੂੰ ਮਿਲਦਾ ਹੈ ਅੱਜ ਬਾਵੇਂ ਗੁਮਨਾਮ ਮਿਹਰਾਂ ਜੋ ਕਿਸ ਸਮਾਜ ਦੇ ਚ ਨਹੀਂ ਆਉਂਦਾ ਸੰਗਤ ਦੇ ਚ ਵੀ ਨਹੀਂ ਆਉਂਦਾ ਅੱਠੇ ਪੈਰ ਗੁਰੂ ਦਾ ਰੂਪ ਹੋ ਗਏ ਗੁਰਦੁਆਰੇ ਨਹੀਂ ਆਉਂਦਾ 2 ਵਜੇ ਉੱਠ ਕੇ ਆਪਣੇ ਮਸਤੀ ਸਮਾਜੇ ਚ ਲੰਗ ਰਹਿ ਜਾਂਦਾ ਤੇ ਦਿਨ ਹੋਵੇ ਦੋ ਫੁੱਲ ਲੈ ਕੇ ਗੰਗਾ ਤੋਂ ਬਾਹਰ ਨਿਕਲ ਜਾਂਦਾ ਸਾਰਾ ਦਿਨ ਉਹ ਕਰਦਾ ਕੋਰੋਨਾ ਦਾ ਕੰਮ ਦੰਦਾ ਕਰਨ ਵਾਲਾ ਕਹਿੰਦੇ ਮੈਂ ਕੀ ਕਰਨਾ ਢੋਲ ਨਹੀਂ ਗਏ ਸਤ ਪੀੜੀਆਂ ਕ ਮਸਜਿਦ ਦੇ ਅੰਦਰ ਹਿੰਦੂ ਜੈਨੇ ਲੌਗ ਉਹਨਾਂ ਸੰਤ ਕਰਕੇ ਕਹਿੰਦੇ ਨੇ ਇਸ ਤਰ੍ਹਾਂ ਦੇ ਦੋ ਜੀਵੜੇ ਮੈਂ Indore ਦੇਖੇ ਨਾਲ ਦੇ ਸਾਥੀਆਂ ਨੂੰ ਮਿਲੰਦਾਰ ਨਾ ਮੈਂ ਪਤੀ ਪਤਨੀ ਨੇ ਤੋਵੇਂ ਰੰਗੇ ਇਸ ਤਰ੍ਹਾਂ ਇੱਕ ਵਿਅਕਤੀ ਮੈਂ ਬੰਬੇ ਦੇਖਿਆ ਟੈਕਸੀ ਡਰਾਈਵਰਸ ਅਲੋਗੇ ਉਹਨੂੰ ਦੇਖ ਕੇ ਵੀ ਮੈਨੂੰ ਇਹ ਦੁਖਾ ਹੋਈ ਸੀ ਕਾਰਨ ਉਹ ਵੀ ਮੇਰੇ ਕੋਲ ਪੜਦਾ ਸੀ ਸਾਰੀ ਦੁਨੀਆ ਦਾ ਭਰਮਣ ਕਰਕੇ ਇਨ੍ਹਾਂ ਦੋ ਹੱਥਾਂ ਦੀਆਂ ਉਂਗਲੀਆਂ ਤੇ ਉਹ ਬੰਦੇ ਗਿਣੇ ਜਾ ਸਕਦੇ ਨੇ ਜੋ ਜੁੜ ਗਏ ਜੋ ਰੋਸ਼ਨ ਹੋ ਗਏ ਜੋ ਰੋਸ਼ਨੀ ਦੇ ਮਿਨਾਰ ਹੋ ਗਏ ਬਾਕੀ ਕੁਝ ਨਹੀਂ ਔਖੇ ਨਾਲ ਮੈਂ ਕੁਝ ਤਾਂ ਹਿੰਨ ਨਹੀਂ ਕਰ ਗਿਆ ਜਨ ਲਾਲਕ ਕੋ ਟਨਵੇਂ ਕਿਨੋਂ ਗੁਰਮੁਖ ਹੋਏ ਬੇਚਾਰੇ ਤੇ ਸੰਤ ਦੀ ਪਛਾਣ ਕੌਣ ਕਰੇਗਾ ਇਹ ਵੱਡਾ ਉੱਚਾ ਹੋਵੇ ਕੋਈ ਇਸ ਉਜੇ ਕੋ ਦਾਨੇ ਸੋਏ ਐ ਬੰਬੇ ਦੇ ਚੁਕਮਾਤਾ ਮੈਨੂੰ ਕਹਿ ਲਗੇ ਮਸਕੀਨ ਜੀ ਅੱਜ ਦੇ ਯੁੱਗ ਦੇ ਅਵਤਾਰੀ ਹੋ ਸਾਈਂ ਬਾਬਾ ਹੈ ਅੱਜ ਦੇ ਅਵਤਾਰ ਹੋਏ ਮੈਂ ਕਿ ਤੂੰ ਕਿਹੜੇ ਮੀਟਰ ਨਾਲ ਵੇਖ ਰਿਹਾ ਹੈ ਇਹ ਅਵਤਾਰ ਹੈ ਮੈਨੂੰ 40 ਸਾਲ 45 ਸਾਲ ਹੋ ਗਏ ਗੱਲਾਂ ਕਰਦੇ ਆ ਦਿਨ ਰਾਤ ਇਸੇ ਲੈਨੇ ਚੱਲਦੇ ਮੈਨੂੰ ਸਮਝ ਨਹੀਂ ਆਈ ਇਹ ਅਵਤਾਰ ਦੀ ਤੂੰ ਕਿਵੇਂ ਸਮਝਾਇਆ ਕਿਹੜੇ ਮੀਟਰ ਨਾਲ ਉਹਨੂੰ ਲਾਉਣਾ ਹੈ دور بین بین نال تے خرد نالوں جیڑی دوربین پوردبین وہ مجھے کہنے کیسا چھ نکلتے وہ گھڑیاں نکل دے ہیں وہ ہاتھوں پھل نکل دے میں کہتے جادو ستکار بھی کر رہا کہتے گوگیا پاشا بھی کر دا ہوں دا سی دور کیوں جا میں کدھر اس طرح دے جادو نو پکھنڈ کے آیا کہ گوگیا پاشاہ نے نے ایک پاس بھجوایا بہت پرانی گل آئے رہی ہے مسکین لیا. میرے کرتب دکھا رب رابدی نیت سات تو لے کے اٹھ بجے تک اس نے شو دکھانا سی ہال بھرے آیا میں بھی جی سال اے بھی پرانی میں لیں جو ہے ربی میں دکھا گا مچانا شروع دو گھنٹے کا انتظار بڑی گل ہو گئی کوئی دسویں صدی بندے اٹھ کے چلے بھی گئے سب میں من بنایا چلی اتنے چو سٹیجی ਸਾਰਿਆਂ ਨੇ ਰੋਲਾ ਪਾਇਆ ਸ਼ੋਅ 7 ਵਜੇ ਆਉਣਾ ਸੀ। ਫੂ 9 ਵਜੇ ਆਇਆ। ਇਹ ਜ਼ੁਲਮ ਹੈ ਇਤਨਾ ਇੰਤਜ਼ਾਰ ਕਰਾਇਆ। ਕਹਿੰਦਾ ਨਹੀਂ 7:00 ਵਜੇ ਤੁਸੀਂ ਆਪਣੀ ਗੜੀਆਂ ਦੇਖੋ। ਜਦ ਸਾਰਿਆਂ ਨੇ ਗੜੀਆਂ ਵੇਖੀਆਂ ਦੇ ਸੰਤ। ਕਹਿੰਦੇ ਅੱਜ ਇਤਨਾ ਹੀ ਦਿਖਾਇਆ, ਕੱਲ ਬਾਅਦ ਵੀ ਹੋਰ ਦਿਖਾਵਾਂਗੇ। ਅੱਜ ਨਹੀਂ। ਮੈਂ ਵੀ ਆਪਣੀ ਗੜੀ ਦੇਖਾਂ ਸਾਂ। ਤੇ ਜਿਉਂ ਬਾਹਰ ਨਿਕਲ ਕੇ ਆਇਆ ਤੇ ਘੜੀ ਤੇ ਸਵੇਰ 9 ਵਜੇ ਸੀ ਮੈਂ ਤਾਂ ਸਮਝ ਨਹੀਂ ਆ ਕੇ ਦ ਸਮਝ ਨਹੀਂ ਆ ਕਿ ਗੋਗਿਆ ਪਾਸ਼ਾ ਦੀ ਗੱਲ ਮੈਂ ਕਰਦਾ ਅੱਜ ਕੱਲ ਜਾਦੂ ਸੱਜਦਾ ਰਹੇ ਔਰ ਵੀ ਯੂਰਪ ਅਦੇ ਚ ਇਸ ਤਰ੍ਹਾਂ ਦੇ ਕਹੀ ਤੇ ਉਹ ਮਾ ਮੈਨੂੰ ਕਹਿ ਲਗੀ ਅੱਜ ਦੇ ਯੁੱਗ ਦੇ ਇਹ ਅਵਤਾਰੀ ਪੁਰਸ਼ ਨੇ ਮੈਂ ਕਿ ਤੂੰ ਕਿਹੜੇ ਮੀਟਰ ਨਾਲ ਵੇਖ ਲਿਆ ਉਹ ਤਾਰੀ ਪੁਰਸ਼ ਨੇ ਫਿਰ ਸਾਚੋ ਰਾਖ ਨਿਕਲ ਗਿਆ ਤਸਵੀਰ ਚੋ ਰਾਖ ਨਿਕਲ ਗਈ میں کہا راک دے درشن کرنے نے کہ ہجے بھی پارن کے پنڈا چکڑا جلانے کو چولہے چ بتھیری راک پیے کر گھر پہ کر لے درشن اوتار کے اس نو نور بنا دے. کسی نو چانن بنا ہاتھا چو راک دی کیسا چو راک نکل دی, دی. تک چیٹا تک جا ਪ੍ਰਭ ਲੋਗਨ ਕੇ ਆਵਤ ਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੰਨ ਰੱਬ ਦੇ ਪਿਆਰਿਆਂ ਨੂੰ ਸ਼ਰਮ ਆਉਣੀਏ ਇਸ ਤਰ੍ਹਾਂ ਦੇ ਕਰਤੱਵ ਦੇ ਹਾਂ ਦੇ ਨਾ ਚਕ ਚੇ ਚਕੀਏ ਕੋ ਕਾਜ ਪ੍ਰਭ ਲੋਗਨ ਕੇ ਆਵਤ ਰਾਜ ਕਿਸੇ ਵਿਸ਼ੇਸ਼ ਤਰ੍ਹਾਂ ਦੇ ਮੰਦਰ ਵਿੱਚ ਆਪਣਾ ਮਨ ਟਿਕਾ ਲੈਣਾ ਇਹਦੇ ਨਾਲ ਰਿੱద్ధి ਸiddhi ਤਾਂ ਮਿਲ ਜਾਂਦੀ ਹੈ ਐਸੀ ਕੋਈ ਗੱਲ ਨਹੀਂ ਪਰ ਰਿੱਧਿ ਸਿੱਧ ਸਭ ਮੋਹ ਹੈ ਨਾਮ ਨਾ ਵਸੇ ਮਨ ਆਏ ਕੋਈ ਧਨ ਕਰਕੇ ਰੁਕ ਜਾਂਦਾ ਹੈ ਕੋਈ ਰੂਪ ਕਰਕੇ ਰੁਕ ਜਾਂਦਾ ਹੈ ਕੋਈ ਪ੍ਰਭਤਾ ਕਰਕੇ ਰੁਕ ਜਾਂਦਾ ਹੈ ਕੋਈ ਰਦੀਆਂ ਸੜੀਆਂ ਕਰਕੇ ਰੁਕ ਜਾਂਦਾ ਹੈ ਸਤਿਗੁਰ ਦਾ ਆਗਾਤ ਪਹਿਲੀ ਰੁਕਾਵਟ ਕੀ ਹੈ ਧਨ ਸੰਪਨ ਮੋਤੀ ਤ ਮੰਦਰ ਕੋ ਸਰੇ ਰਤਨੇ ਤ ਹੋਇ ਜੇ ਕਸਤੂਰ ਕੁੰਗੂ ਅਗਰ ਚੰਦਨ ਲੀਪਾ ਆਵੇ ਤ ਮਤ ਦੇਖ ਭੋਲਾ ਵੀਸਰੇ ਤੇਰਾ ਚਿਤਨਾ ਮੋਤੀਆਂ ਦੇ ਮਹਿਲ ਤੇ ਨਹੀਂ ਆਉਂਦੇ ਲੋਕੀਤਾਂ ਦੇ ਮੈਲੇ ਕੀ ਫਸ ਕੇ ਰਹਿ ਜਾਂਦੇ ਮੋਤੀਆਂ ਦੀ ਦੀਵਾਰ ਬਣਾਣੀ ਪਰਸ ਬਣਾਣੀ ਇਤੀ ਔਖਾ ਕੰਮ ਐ ਲੋਕੀ ਸੰਗ ਮਰਮਰ ਦੇ ਕੀ ਫਸੇ ਰਹੇ ਮਾਰਬਲ ਦੇ ਕੀ ਫਸੇ ਰਹੇ ਕਿੰਨੀਆਂ ਬਿਲਡਿੰਗਾਂ ਨੇ ਰੋਕ ਦਿੱਤਾ ਇੰਨੀਆਂ ਮਹਿਲਾਂ ਨੇ ਰੋਕ ਦਿੱਤਾ ਧਨ ਸੰਪਦਾ ਇਹ ਫੇੜੀ ਰੁਕਾ ਬਟ ਦੂਸਰੀ ਧਰਤੀ ਤਾ ਹੀਰੇ ਲਾਲ ਲੱਟ ਜੜਤੀ ਬਲਮ ਲਾਲ ਜੜਾ ਮੋਹਣੀ ਮੁਖਮਣੀ ਸੋਏ ਕਰੇ ਰੰਗ ਪਸਾਵਾ مت دیکبولہ تیرا چیتنا دوسری رکاوٹ استری پورش پورش لائی استری وپریت کی کشش دیکھ تیسری رکاوٹ سدھ ہو سدھ لائے رد آخا آؤ جی دن نے بھی نہیں روکا روپ نے بھی نہیں روک لیا جب کب کر رہا نام جپ رہا ہے نہیں روکا گن کر دن نے نہیں روکے ਭਾਵੇਂ ਕਰੋੜਾਂ ਦਾ ਹਰਬਾਂ ਦਾ ਰੂਪ ਨੇ ਵੀ ਨਹੀਂ ਰੋਕੇ ਜਵਾਨੀ ਨੇ ਵੀ ਨਹੀਂ ਰੋਕੇ ਫਿਰ ਸਿੱਧੀਆਂ ਨੇ ਲਿੱਡੀਆਂ ਨੇ ਮਿਲਦੀਆਂ ਨੇ ਨਾਮ ਜਪਣ ਵਾਲੇ ਅਮਰਤ ਵਿਲਾ ਜਿਹੜਾ ਉਠੇਗਾ ਕੁਛ ਨਾ ਕੁਛ ਤੇ ਬਰਕਤਾਂ ਆਣਗੀਆਂ ਨੌਲੇਜ ਦੀ 18 ਸਿੱਧੀ ਪਿੱਛੇ ਲੱਗੀਆਂ ਫਿਰ ਜੋ ਹਰ ਹਿਰਦੇ ਸਦਾ ਵਸਾਇ ਗੁਰੂ ਅਮਰਦਾਸ ਜੀ ਮਹਾਰਾਜ ਪਰਮਾਨੰ ਕਰਦੇ ਨੇ ਸਾਹਿਬ ਗੁਰੂ ਨਾਨਕ ਦੇਵ ਜੀ ਕਹਿੰਦੇ ਸਿੱਧ ਹੋਵਾ ਸਿੱਧ ਲਈ ਰਿੱਧ ਅਦਾਓ गुप्त परगत होए वैसा लोक रखे भओ मत देख भोला विसरे तेरा चित न आवे ना चौधरी पावड प्रबद चौधरी बना सुल्तान होवा मेल लगस तबस रखा बा हुकम हासिल करी बैठा नानका स्वभाव मत देख भोला विसरे तेरा चित न आवे ना کوئی سمادھی لین نہیں ہو سکے رب دا نا نہیں جب بن نے روکے ہوئے گا روپ نے ہوئے گا ردیاں سدیاں نے روکے ہوئے گا یا ہنکار پربتا نے روکے ہوئے گا. کچھ نہ پھلتے. رد ہود سب مو ہے نام نہ نا وسے من آئے میں اس ما نو کہا داڑی راکھ نکلے کیسا چو راک نکلے تصویر چو نہ راک نکلے, نا راک نکلے. جادو جادوگر بھی دکھانے رہے ਕਿਸੇ ਦੀ ਜ਼ਿੰਦਗੀ ਰੋਸ਼ਨ ਹੋ ਜਾਏ ਮੁਨਵਰ ਹੋ ਜਾਏ ਚਾਨਣ ਚਾਨਣ ਹੋ ਜਾਏ ਉਹਨੂੰ ਭਗਤ ਨੇ ਦੇ ਲ ਸੰਕ ਦੇ ਇਹ ਫਿਰਦੀਂ ਅਕਸੀਦੀ ਹੈ ਪਰ ਆਮ ਬੰਦਿਆਂ ਤੇ ਇਸੇ ਦਾ ਹੀ ਪ੍ਰਭਾਵ ਪੈਂਦਾ ਹੈ ਇਸ ਵਾਸਤੇ ਮੈਂ ਅਰਜ਼ ਕਰਾਂ ਸੰਤ ਹੀ ਸੰਤ ਨੂੰ ਸਮਝਦੇ ਹਨ ਦੂਸਰਾ ਨੇ ਭਗਤ ਹੀ ਭਗਤ ਨੂੰ ਸਮਝਦੇ ਹੈ ਇਤਨਾ ਸਾਰਾ ਬਨਾਰਸ ਏਕ ਨੇ ਵੀ ਕਬੀਰ ਨੂੰ ਨਾ ਸਮਝਿਆ ਸਾਰੇ ਕਿਨ ਭਗਤ ਔਰ ਕਬੀਰ ਨੂੰ ਕੋਈ ਸਮਝੇ ਸੰਧੀ ਸਮਝੇ ਬਾਗਤ ਸਮਝੇ ਕਛਣ ਹੈ ਸੰਤੋਣਾ ਕੋਈ ਕਰੋਣਾ ਛੇਕੜ ਧਨ ਗੁਰੂ ਅਰਜਨ ਦੇਵ ਜੀ ਦਾ ਇਹ ਵਾਸ ਮੈਂ ਫਿਰ ਸਾਹਮਣੇ ਰੱਖਾਂ ਖੁਲਾਸਾ ਮੈਂ ਸ਼ਾਮੀ ਕਰਾਂਗਾ ਜੀ ਬੌਮਕਾ ਜੀ ਹੱਸਿਆ ਰਹੇ ਸਾਬ ਕਹਿੰਦੇ ਨੇ हे ਪ੍ਰਭ ਤੇਰੇ ਮਾਰਗ ਤੇ ਮੈਂ ਚਲਿਆ ਇਸ ਤਰ੍ਹਾਂ ਜਿਵੇਂ ਕਿਸੇ ਬੱਚੇ ਨੇ ਅਜ ਹੀ ਚੱਲਣਾ ਸ